ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। Navjot singh Sidhu ਨੇ ਸਿਆਸਤ ਤੋਂ ਦੂਰੀ ਬਣਾਈ ਸੀ 2022 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਪਹਿਲਾਂ, ਕਿਉਂਕਿ ਕਾਂਗਰਸ ਦੀ ਹਾਈ ਕਮਾਂਡ ਨੇ ਪੱਤਾ ਖੇਡ ਦਿੱਤਾ ਸੀ ਚਰਨਜੀਤ ਸਿੰਘ ਚੰਨੀ ਤੇ ਐਜ਼ ਏ ਮੁੱਖ ਮੰਤਰੀ ਦਾ। ਲਗਭਗ 111 ਦਿਨ ਚਰਨਜੀਤ ਸਿੰਘ ਚੰਨੀ ਕਾਂਗਰਸ ਪਾਰਟੀ ਵੱਲੋਂ ਪੰਜਾਬ ਦੇ ਮੁੱਖ ਮੰਤਰੀ ਰਹੇ, ਕਿਉਂਕਿ ਉਹਨਾਂ ਦਿਨਾਂ ਦੇ ਵਿੱਚ Navjot singh Sidhu ਚਾਹੁੰਦੇ ਸੀ ਕਿ ਮੈਂ ਮੁੱਖ ਮੰਤਰੀ ਦਾ ਚਿਹਰਾ ਹੋਵਾਂ, ਚੰਨੀ ਵਾਂਗੂ ਤਾਂ ਨਹੀਂ, ਲੇਕਿਨ ਆਉਣ ਵਾਲੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਜਿਹੜਾ ਮੈਨੂੰ ਚਿਹਰਾ ਹੋਣਾ ਚਾਹੀਦਾ ਮੇਰਾ, ਲੇਕਿਨ ਅਜਿਹਾ ਨਹੀਂ ਹੋਇਆ। ਪ੍ਰਧਾਨਗੀ ਤੇ ਬੜੇ ਸਵਾਲ ਉੱਠੇ, ਕਿਉਂਕਿ ਰਾਜਾ ਵੜਿੰਗ ਵਰਗੇ, ਪ੍ਰਤਾਪ ਸਿੰਘ ਬਾਜਵਾ ਵਰਗੇ, ਚਰਨਜੀਤ ਸਿੰਘ ਚੰਨੀ ਵਰਗੇ ਅਤੇ ਹੋਰ ਜਿਹੜੇ ਬਹੁਤ ਪਹਿਲਾਂ Navjot singh Sidhu ਤੋਂ ਕੰਮ ਕਰ ਰਹੇ ਸੀ ਕਾਂਗਰਸ ਪਾਰਟੀ ਦੇ ਵਿੱਚ, ਉਹਨਾਂ ਨੇ ਬਿਲਕੁਲ ਪਸੰਦ ਨਹੀਂ ਕੀਤਾ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ। ਜੇ ਗੱਲ ਕਰੀਏ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ Navjot singh Sidhu ਨੂੰ ਜੇਕਰ ਮੁੱਖ ਮੰਤਰੀ ਦਾ ਚਿਹਰਾ ਐਲਾਨਿਆ ਜਾਂਦਾ ਕਿ ਆਉਣ ਵਾਲਾ ਮੁੱਖ ਮੰਤਰੀ ਪੰਜਾਬ ਦਾ Navjot singh Sidhu ਹੋਵੇਗਾ, ਆਮ ਆਦਮੀ ਪਾਰਟੀ ਦੀ ਸਰਕਾਰ ਨਹੀਂ ਬਣਨੀ ਸੀ, ਕਿਉਂਕਿ Navjot singh Sidhu ਨੂੰ ਪਸੰਦ ਕੀਤਾ ਜਾਂਦਾ ਹੈ। Navjot singh Sidhu ਦੀ ਜਿਹੜੀ ਛਵੀ ਹੈ, ਜਿਹੜਾ ਉਸ ਦਾ ਸਿਆਸਤ ਦਾ ਕੈਰੀਅਰ ਹੈ, ਉਹ ਬਿਲਕੁਲ ਬੇਦਾਗ ਹੈ। ਉਸ ਤੇ ਪੰਜਾਬ ਦੇ ਲੋਕ ਕਿੰਤੂ ਪਰੰਤੂ ਨਹੀਂ ਕਰ ਸਕਦੇ, ਕਿਉਂਕਿ ਪੰਜਾਬ ਦੇ ਮੁੱਦਿਆਂ ਨੂੰ ਅੱਗੇ ਰੱਖਣਾ, ਪੰਜਾਬ ਦੀ ਨੌਜਵਾਨੀ ਦੀ, ਪੰਜਾਬ ਦੇ ਕਿਸਾਨੀ ਦੀ ਅਤੇ ਪੰਜਾਬ ਦੇ ਲੋਕਾਂ ਦੀ ਗੱਲ ਕਰਨਾ ਸਿੱਧੂ ਤੋਂ ਇਲਾਵਾ ਹੋਰ ਕੋਈ ਕਰ ਵੀ ਨਹੀਂ ਸਕਦਾ। ਚਾਹੇ ਮੌਜੂਦਾ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਚੱਲ ਰਹੀ ਹੈ, ਲੇਕਿਨ ਕਾਂਗਰਸ ਨੇ ਜਿਹੜਾ ਚਿਹਰਾ ਹੈ ਨਹੀਂ ਦਿਖਾਇਆ Navjot singh Sidhu ਨੂੰ। 2022 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਬੁਰੀ ਤਰ੍ਹਾਂ ਹਾਰੀ ਕਾਂਗਰਸ ਪਾਰਟੀ, ਦੂਸਰੇ ਪਾਸੇ ਸ਼੍ਰੋਮਣੀ ਅਕਾਲੀ ਦਲ। ਜੇ ਗੱਲ ਕਰੀਏ Navjot singh Sidhu ਦੇ ਟੱਚ ਵਿੱਚ ਆਮ ਆਦਮੀ ਪਾਰਟੀ ਵਾਲੇ ਵੀ ਸੀ। ਭਗਵੰਤ ਮਾਨ ਅਕਸਰ ਹੀ ਇਹ ਕਹਿੰਦੇ ਹੁੰਦੇ ਸੀ, ਜੇਕਰ ਤੁਸੀਂ ਸਿਆਸਤ ਕਰਨੀ ਹੈ, ਜੇ ਤੁਸੀਂ ਚਾਹੁੰਦੇ ਹੋ ਮੁੱਖ ਮੰਤਰੀ ਦਾ ਚਿਹਰਾ ਮੈਂ ਬਣਨਾ ਹੈ, ਆਮ ਆਦਮੀ ਪਾਰਟੀ ਦੇ ਵਿੱਚ ਆਓ ਅਤੇ ਮੁੱਖ ਮੰਤਰੀ ਦਾ ਚਿਹਰਾ ਤੁਹਾਨੂੰ ਬਣਾਇਆ ਜਾਵੇਗਾ। ਲੇਕਿਨ ਆਈਡੀਓਲੋਜੀ ਜਿਹੜੀ ਹੈ ਕੇਜਰੀਵਾਲ ਦੀ, ਉਹ ਪਸੰਦ ਨਹੀਂ ਕੀਤੀ ਗਈ Navjot singh Sidhu ਦੁਆਰਾ। Navjot singh Sidhu ਪਾਣੀਆਂ ਦਾ ਰਾਖਾ ਹੈ, ਪੰਜਾਬੀ ਦਾ ਰਾਖਾ ਹੈ, ਪੰਜਾਬ ਦੇ ਲੋਕਾਂ ਦਾ ਅਤੇ ਸਿੱਖਾਂ ਦਾ ਰਾਖਾ ਹੈ। ਜੇ ਗੱਲ ਕਰੀਏ Navjot singh Sidhu ਦੀ, Navjot singh Sidhu ਨੂੰ ਕਿਸੇ ਲਾਲਚ ਨਹੀਂ ਹੈ। ਜੇ ਲਾਲਚ ਹੁੰਦਾ ਤੇ ਉਹਨੇ IPL ਮੈਚਾਂ ਦੇ ਵਿੱਚ ਕਮੈਂਟਰੀ ਕਰਨੀ ਸੀ, ਉਹਨਾਂ ਨੇ ਬਿਗ ਬੌਸ ਵਿੱਚ ਜਾਣਾ ਸੀ। ਲੇਕਿਨ ਜਿਵੇਂ ਹੀ ਉਸਨੇ ਫਿਰ ਦੁਬਾਰਾ ਸ਼ਮੂਲੀਅਤ ਕੀਤੀ ਜਾਂ ਐਕਟੀਵਿਟੀ ਦੇ ਵਿੱਚ ਰਾਜਨੀਤੀ ਨੂੰ ਲੈ ਕੇ, ਹੁਣ ਫਿਰ ਇੱਕ ਵਾਰ ਦੁਬਾਰਾ ਜਿਹੜਾ ਹੈ Navjot singh Sidhu ਉੱਤੇ ਸਵਾਲ ਖੜ੍ਹੇ ਉੱਠ ਰਹੇ ਨੇ ਕਿ ਉਹ ਲਗਾਤਾਰ ਕਾਂਗਰਸ ਪਾਰਟੀ ਵਿੱਚ ਰਹਿਣਗੇ, ਕਿਉਂਕਿ ਜਿਨ੍ਹਾਂ ਨੇ ਨਕਾਰਿਆ ਸੀ ਚਿਹਰੇ ਤੋਂ ਐਜ਼ ਏ ਮੁੱਖ ਮੰਤਰੀ ਦਾ, ਇਹ ਵੀ ਹੁਣ ਗੱਲਾਂ ਉੱਠ ਰਹੀਆਂ ਨੇ। ਕਾਂਗਰਸ ਪਾਰਟੀ ਨੂੰ ਹੁਣ ਪਸੰਦ ਨਹੀਂ ਕਰਦੇ Navjot singh Sidhu.
ਨਾ ਹੀ ਸ਼੍ਰੋਮਣੀ ਅਕਾਲੀ ਦਲ ਨੂੰ ਪਸੰਦ ਕਰਦੇ ਨੇ। ਜਿਹੜੀ ਆਮ ਆਦਮੀ ਪਾਰਟੀ, ਉਹਦੀ ਵਿਚਾਰਧਾਰਾ, ਆਈਡੀਓਲੋਜੀ ਦੇ ਨਾਲ ਬਿਲਕੁਲ ਸਹਿਮਤ ਨਹੀਂ Navjot singh Sidhu। ਆਖਰ ਹੁਣ ਜੇ ਸਿਆਸਤ ਦੇ ਵਿੱਚ ਜਾਣਾ ਚਾਹਣਗੇ ਤੇ ਜਾਣਗੇ ਕਿਹੜੀ ਪਾਰਟੀ ਦੇ ਵਿੱਚ? ਸੂਤਰਾਂ ਦੇ ਹਵਾਲੇ ਤੋਂ ਅੱਜ ਖਬਰਾਂ ਆ ਰਹੀਆਂ ਨੇ ਕਿ ਪਾਰਟੀ ਪ੍ਰਧਾਨ ਸੁਨੀਲ ਕੁਮਾਰ ਜਿਹੜੇ ਜਾਖੜ ਨੇ, ਉਹ ਲਗਾਤਾਰ Navjot singh Sidhu ਦੇ ਟੱਚ ਵਿੱਚ ਬਣੇ ਹੋਏ ਨੇ, ਕਿਉਂਕਿ ਜਿਹੜਾ ਹਿੰਦੂ ਵਾਲਾ ਚਿਹਰਾ ਖੇਡਿਆ ਸੀ, ਸੌਰੀ, ਪੱਤਾ ਖੇਡਿਆ ਸੀ ਭਾਰਤੀ ਜਨਤਾ ਪਾਰਟੀ ਨੇ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ, ਉਹ ਕਾਰਗਰ ਸਿੱਧ ਨਹੀਂ ਹੋਇਆ। ਲੇਕਿਨ ਸਿੱਖ ਚਿਹਰਾ ਹੋਣਾ ਚਾਹੀਦਾ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਪਹਿਲਾਂ ਪਹਿਲਾਂ ਐਜ਼ ਏ ਮੁੱਖ ਮੰਤਰੀ ਪੰਜਾਬ ਦੇ ਵਿੱਚ। ਜੇਕਰ ਅਜਿਹਾ ਹੁੰਦਾ ਹੈ ਤਾਂ ਬੜੀ ਵੱਡੀ ਗੇਮ ਜਿਹੜੀ ਪਲਟੇਗੀ ਜਿਹੜੀ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ। ਇਸ ਨੂੰ ਲੈ ਕੇ ਹੁਣ Navjot singh Sidhu ਦੇ ਟੱਚ ਵਿੱਚ ਹਰਜੀਤ ਗਰੇਵਾਲ ਅਤੇ ਸੁਨੀਲ ਕੁਮਾਰ ਜਾਖੜ, ਜਿਹੜੇ ਪਾਰਟੀ ਪ੍ਰਧਾਨ ਨੇ ਭਾਰਤੀ ਜਨਤਾ ਪਾਰਟੀ ਦੇ, ਉਹ ਟੱਚ ਵਿੱਚ ਬਣੇ ਹੋਏ ਨੇ। ਆਉਣ ਵਾਲੇ ਦਿਨਾਂ ਦੇ ਵਿੱਚ ਇਹ ਹੋ ਸਕਦਾ ਹੈ ਕਿ Navjot singh Sidhu ਜਿਹੜੇ ਨੇ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਪਹਿਲਾਂ ਪਹਿਲਾਂ ਜਿਹੜੇ ਸ਼ਮੂਲੀਅਤ ਕਰ ਜਾਣ ਭਾਰਤੀ ਜਨਤਾ ਪਾਰਟੀ ਦੇ ਵਿੱਚ, ਕਿਉਂਕਿ ਭਾਰਤੀ ਜਨਤਾ ਪਾਰਟੀ ਨੂੰ ਵੀ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਪਹਿਲਾਂ ਪਹਿਲਾਂ ਇੱਕ ਸਿੱਖ ਚਿਹਰੇ ਦੀ ਤਲਾਸ਼ ਹੈ, ਜਿਹੜਾ ਚਿਹਰਾ ਬੇਦਾਗ ਹੋਵੇ, ਜਿਸ ਨੂੰ ਲੋਕ ਮੰਨਦੇ ਹੋਣ, ਜਿਸ ਨੇਤਾ ਦੀ, ਸਿਆਸਤਦਾਨ ਦੀ ਹਾਂ ਦੇ ਵਿੱਚ ਹਾਂ ਮਿਲਾਉਂਦੇ ਹੋਣ। ਨਵਜੋਤ ਸਿੱਧੂ ਤੋਂ ਬਿਨਾਂ ਹੋਰ ਕੋਈ ਚੰਗਾ ਚਿਹਰਾ ਜਿਹੜਾ ਨਹੀਂ ਮਿਲੇਗਾ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਪਹਿਲਾਂ, ਕਿਉਂਕਿ ਨਵਜੋਤ ਸਿੰਘ ਦੀ ਛਵੀ ਬੇਦਾਗ ਹੈ, ਕੈਰੀਅਰ ਬੇਦਾਗ ਹੈ, ਸੱਚ ਬੋਲਣ ਦਾ ਜਜ਼ਬਾ ਹੈ, ਪੰਜਾਬ ਦੀ ਗੱਲ ਕਰਦਾ ਹੈ, ਸਿੱਖ ਹੈ, ਹਿੰਦੂ ਧਰਮ ਦੀ ਵੀ ਇੱਜ਼ਤ ਕਰਦਾ ਹੈ। ਇਸ ਲਈ ਆਉਣ ਵਾਲੇ ਦਿਨਾਂ ਦੇ ਵਿੱਚ ਹੋ ਸਕਦਾ ਹੈ ਕਿ ਪਾਰਟੀ ਪ੍ਰਧਾਨ ਸੁਨੀਲ ਕੁਮਾਰ ਜਾਖੜ ਦੇ ਕਹਿਣ ਤੇ Navjot singh Sidhu ਜਿਹੜੇ ਨੇ ਫਿਰ ਦੁਬਾਰਾ ਭਾਜਪਾ ਦੇ ਵਿੱਚ ਐਂਟਰੀ ਮਾਰਨ। ਧੰਨਵਾਦ।